ਫਿਲੌਰ ਹਲਕੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਸ਼ਾਂਤਮਈ ਢੰਗ ਨਾਲ ਹੋਈਆਂ। ਸਵੇਰ ਤੋਂ ਹੀ ਲੋਕ ਚੋਣ ਬੂਥ ਤੇ ਲਾਈਨਾਂ ਵਿੱਚ ਲੱਗ ਆਪਣੀ ਆਪਣੀ ਵੋਟ ਪਾ ਰਹੇ ਸਨ। ਇਸ ਸਮੇਂ ਹਲਕਾ ਫਿਲੌਰ ਦੇ ਕਾਂਗਰਸੀ ਐਮਐਲਏ ਸਰਦਾਰ ਵਿਕਰਮ ਚੌਧਰੀ ਪਾਰਟੀ ਵਰਕਰਾਂ ਦੀ ਹੌਸਲਾ ਅਫਜ਼ਾਈ ਵੱਖ-ਵੱਖ ਪਿੰਡਾਂ ਦਾ ਚੱਕਰ ਲਗਾ ਰਹੇ ਸਨ। ਇਸ ਸਮੇਂ ਵਿਕਰਮ ਚੌਧਰੀ ਨੇ ਕਿਹਾ ਕਿ ਕਾਂਗਰਸ ਪਾਰਟੀ ਤੇ ਵੋਟਰਾਂ ਦੀਆਂ ਰੌਣਕਾਂ ਲੱਗੀਆਂ ਹਨ। ਉਨ੍ਹਾਂ ਕਿਹਾ ਕਿ 17 ਤਰੀਕ ਨੂੰ ਨਤੀਜੇ ਕਾਂਗਰਸ ਪਾਰਟੀ ਦੇ ਪੱਖ ਵਿੱਚ ਆਉਣਗੇ ਅਤੇ ਬਲਾਕ ਸੰਮਤੀ ਬਣੇਗੀ। ਲੋਕ ਚਾਹੁੰਦੇ ਹਨ ਕਿ ਦੁਬਾਰਾ ਬਲਾਕ ਸੰਮਤੀ ਤੇ ਕਾਂਗਰਸ ਪਾਰਟੀ ਕਾਬਜ਼ ਹੋਵੇ, ਕਿਉਂਕਿ ਪਿਛਲੇ 5 ਸਾਲਾਂ ਵਿੱਚ ਕਾਂਗਰਸ ਪਾਰਟੀ ਦੀ ਬਲਾਕ ਸੰਮਤੀ ਬਣੀ ਸੀ, ਉਦੋਂ ਹਲਕੇ ਫਿਲੌਰ ਲਈ ਕਰੋੜਾਂ ਰੁਪਏ ਦੀ ਗ੍ਰਾਂਟ ਲੈ ਕੇ ਆਏ ਸੀ ਅਤੇ ਹਲਕੇ ਵਿੱਚ ਸਰਬਪੱਖੀ ਵਿਕਾਸ ਹੋਇਆ ਸੀ। ਵੋਟਰ ਬਾਬਾ ਸੁਖਵਿੰਦਰ ਸਿੰਘ ਆਲੋਵਾਲ ਨੇ ਕਿਹਾ ਕਿ ਹਰ ਇੱਕ ਇਨਸਾਨ ਨੂੰ ਆਪਣੀ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ।
ਫਿਲੌਰ ਦੇ ਵਿੱਚ ਘੁੰਮ ਰਹੇ ਹੋ ਤੇ ਸਰ, ਕਿੱਦਾਂ ਦਾ ਜਿਹੜਾ ਇਲੈਕਸ਼ਨ ਦਾ ਰੁਝਾਨ ਆ ਔਰ ਕਿੱਦਾਂ, ਉਹਦੇ ਬਾਰੇ ਸਾਰਾ ਬਰੀਫ ਕਰਿਓ।
ਅੱਜ ਕਾਂਗਰਸ ਪਾਰਟੀ ਦੇ ਹਰ ਬੂਥ ਤੇ ਰੌਣਕ ਲੱਗੀ ਹੈ ਔਰ ਇਸ ਵੇਲੇ ਅਸੀਂ ਪਿੰਡ ਨੰਗਲ ਵਿੱਚ ਆਪਣੀ ਕਾਂਗਰਸ ਪਾਰਟੀ ਦੀ ਕੈਂਡੀਡੇਟ ਕਮਲੇਸ਼ ਰਾਣੀ ਜੀ, ਉਹਨਾਂ ਵਾਸਤੇ ਅੱਜ ਅਸੀਂ ਇੱਥੇ ਉਹਨਾਂ ਦਾ ਹੌਸਲਾ ਵਧਾਉਣ ਆਏ ਹਾਂ। ਔਰ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਬੂਥ ਤੇ ਲਾਈਨਾਂ ਲੱਗ ਕੇ ਲੋਕ ਆਪਣੀ ਵੋਟ ਪਾਉਣ ਜਾ ਰਹੇ ਨੇ, ਤਾਂ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੀ 17 ਤਰੀਕ ਨੂੰ ਜਿਹੜੇ ਨਤੀਜੇ ਹੋਣਗੇ, ਉਹ ਕਾਂਗਰਸ ਦੇ ਪੱਖ ਆਉਣਗੇ ਔਰ ਕਾਂਗਰਸ ਦੀ ਇੱਥੇ ਬਲਾਕ ਸੰਮਤੀ ਬਣੀ।
ਤੁਸੀਂ ਹੋਰ ਵੀ ਪਿੰਡਾਂ ਦੇ ਵਿੱਚ ਹੈ ਜਿਹੜਾ ਦੌਰਾ ਕਰ ਰਹੇ ਆ, ਕਿੱਦਾਂ ਦਾ ਨਤੀਜਾ ਦੇਖਣ ਨੂੰ ਮਿਲਿਆ?
ਬਹੁਤ ਬਹੁਤ ਅੱਛਾ ਭਾਰੀ ਰਿਸਪੌਂਸ ਹੈ। ਸਾਰੇ ਹੀ ਬੂਥ ਜਿਹੜੇ ਮੈਂ 8-10 ਬੂਥਾਂ ਤੇ ਹੋ ਕੇ ਅੱਜ ਆਇਆ, ਅੱਗੇ ਜਾ ਰਿਹਾ, ਬਹੁਤ ਅੱਛਾ ਰਿਸਪੌਂਸ ਹੈ। ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਦੁਬਾਰਾ ਬਲਾਕ ਸੰਮਤੀ ਤੇ ਕਾਬਜ ਹੋਵੇ, ਕਿਉਂਕਿ ਜਦੋਂ ਪਿਛਲੇ 5 ਸਾਲ ਦੀ ਬਲਾਕ ਸੰਮਤੀ ਕਾਂਗਰਸ ਪਾਰਟੀ ਦੀ ਬਣੀ ਸੀ, ਸਰਬਪੱਖੀ ਵਿਕਾਸ ਹੋਇਆ ਸੀ, ਕਰੋੜਾਂ ਰੁਪਇਆਂ ਦੀ ਗ੍ਰਾਂਟ ਅਸੀਂ ਲੈ ਕੇ ਆਏ ਸੀ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੀ 17 ਤਰੀਕ ਨੂੰ ਕਾਂਗਰਸ ਪਾਰਟੀ ਨੂੰ ਜਿੱਤ ਪ੍ਰਾਪਤ ਹੋਏਗੀ, ਦੁਬਾਰਾ ਤੋਂ ਸਾਡੀ ਬਲਾਕ ਸੰਮਤੀ ਦੀ ਕਮੇਟੀ ਬਣੇਗੀ ਔਰ ਅਸੀਂ ਆਲ ਰਾਊਂਡ ਡਿਵੈਲਪਮੈਂਟ ਇਸ ਵਿਧਾਨ ਸਭਾ ਹਲਕੇ ਦੀ ਕਰਾਂਗੇ।
ਅੱਜ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ, ਤਾਂ ਸਮੁੱਚੇ ਦੇਸ਼ ਵਾਸੀ ਜਿਹੜੇ ਆ ਉਹ ਵੋਟ ਪਾਉਣ ਆਏ ਆ। ਤੇ ਮੈਂ ਵੀ ਚਾਹੁੰਦਾ ਕਿ ਸਾਨੂੰ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਮਿਲਿਆ ਹੋਇਆ, ਉਹ ਸਾਨੂੰ ਪਾਉਣੀ ਚਾਹੀਦੀ ਹੈ। ਜਿੱਤ ਹਾਰ ਤੇ ਪਰਮਾਤਮਾ ਦੇ ਹੱਥ ਵਿੱਚ ਹੈ। ਸਾਨੂੰ ਸਾਰਿਆਂ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ ਹੈ ਕਿ ਲੋਕਤੰਤਰ ਦੇ ਵਿੱਚ ਅਸੀਂ ਆਉਂਦੇ ਆ ਤਾਂ ਅਸੀਂ ਆਪਣੇ ਫਰਜ਼ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।